ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਚੋਰਾਂ ਵੱਲੋਂ 35 ਲੱਖ ਦੀ ਚੋਰੀ ਨੂੰ ਦਿੱਤਾ ਅੰਜਾਮ, 25 ਤੋਲੇ ਸੋਨਾ, 5 ਲੱਖ ਨਕਦੀ ਲੈ ਕੇ ਹੋਏ ਫਰਾਰ। ਸਮਾਣਾ ਦੇ ਮਰਿਆਰੀ ਮੁਹੱਲੇ ਦੇ ਨਾਲ ਲੱਗਦੀ ਪੰਜਾਬੀ ਗਲੀ ਵਿਖੇ ਬੀਤੀ ਰਾਤ ਜੋਗਿੰਦਰਪਾਲ ਆਪਣੇ ਪਰਿਵਾਰ ਸਮੇਤ ਆਪਣੇ ਭਤੀਜੇ ਦੇ ਜਾਗਰਣ ਜ਼ੀਰਕਪੁਰ ਵਿਖੇ ਗਏ ਸੀ। ਅੱਜ ਜਦੋਂ ਸਵੇਰੇ ਆਪਣੇ ਘਰ ਆਏ ਤਾਂ ਦੇਖਿਆ, ਦਰਵਾਜ਼ਾ ਖੋਲ੍ਹਣ ਤੋਂ ਬਾਅਦ ਵੇਖਿਆ ਸਾਰੇ ਜਿੰਦੇ ਚੋਰਾਂ ਵੱਲੋਂ ਤੋੜ ਕੇ ਬੜੀ ਆਸਾਨੀ ਨਾਲ ਵੱਖ-ਵੱਖ ਕਮਰਿਆਂ ਦੇ ਤਾਲੇ ਤੋੜੇ ਗਏ ਅਤੇ ਅਲਮਾਰੀਆਂ ਵਿੱਚ ਪਿਆ 25 ਤੋਲੇ ਦੇ ਕਰੀਬ ਸੋਨਾ ਅਤੇ 5.5 ਲੱਖ ਰੁਪਏ ਨਕਦੀ ਲੈ ਕੇ ਫਰਾਰ ਹੋ ਗਏ। ਜੋਗਿੰਦਰਪਾਲ ਨੇ ਦੱਸਿਆ ਕਿ ਚੋਰ ਘਰ ਦੀ ਛੱਤ ਤੋਂ ਨੀਚੇ ਆਏ ਅਤੇ ਚੋਰੀ ਨੂੰ ਅੰਜਾਮ ਦਿੱਤਾ। ਜ਼ਿਕਰਯੋਗ ਹੈ ਕਿ ਜਿਸ ਘਰ ਵਿੱਚ ਚੋਰੀ ਹੋਈ, ਉਸ ਦੇ ਨਾਲ ਹੀ ਹੋਰ ਘਰ ਨਾਲ ਲੱਗਦੇ ਹੈ ਅਤੇ ਇਹਨਾਂ ਘਰਾਂ ਵਿੱਚ ਕਈ ਨਸ਼ੇੜੀ ਲੋਕ ਵੀ ਰਹਿੰਦੇ ਹੈ, ਜਿਨ੍ਹਾਂ ਨੂੰ ਪਤਾ ਸੀ ਕਿ ਇਸ ਘਰ ਦੇ ਸਾਰੇ ਮੈਂਬਰ ਅੱਜ ਬਾਹਰ ਗਏ ਹੋਏ ਹੈ। ਸਮਾਣਾ ਦੇ ਤਾਂ ਭਾਗ ਹੀ ਮਾੜੇ ਹਨ। ਸਮਾਣਾ ਸਿਟੀ ਥਾਣਾ ਵਿੱਚ 2 ਦਿਨ ਪਹਿਲੇ ਨਵੇਂ ਇੰਸਪੈਕਟਰ ਵਿਨੈ ਪ੍ਰਤਾਪ ਸਿੰਘ ਨੇ ਚਾਰਜ ਸੰਭਾਲਾ। ਅੱਜ ਹੀ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ, ਪਰ ਲੱਗਦਾ ਹੈ ਨਵੇਂ ਇੰਸਪੈਕਟਰ ਵੱਲੋਂ ਖੁਦ ਮੌਕੇ ਤੇ ਸਿਵਲ ਡਰੈਸ ਵਿੱਚ ਜਾਂਚ ਪੜਤਾਲ ਕਰ ਰਹੇ ਸੀ ਅਤੇ ਵੱਖ-ਵੱਖ ਘਰਾਂ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇਖਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਜੇਕਰ ਚੋਰ ਗ੍ਰਿਫਤ ਵਿੱਚ ਆਏ ਤਾਂ ਸਮਾਣਾ ਵਾਸੀਆਂ ਲਈ ਨਵੇਂ ਇੰਸਪੈਕਟਰ ਨੂੰ ਸਲਾਮ ਜ਼ਰੂਰ ਹੋਏਗਾ।
ਸਰ, ਮੈਂ ਸੰਜੇ।
ਮੰਤਰੀ ਜੀ, ਤੁਹਾਡਾ ਵਾਰਡ ਪੈਂਦਾ ਇਹ?
ਹਾਂਜੀ। ਹਾਂਜੀ।
ਜਿਹੜੀ ਚੋਰੀ ਹੋਈ ਹੈ?
Yes sir, yes sir.
ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇਹ ਸਾਡੇ ਜੋਗਿੰਦਰ ਪਾਲ ਜੀ ਦਾ ਪਰਿਵਾਰ ਸਾਰਾ ਜਾਗਰਣ ਤੇ ਗਿਆ ਸੀ ਜ਼ੀਰਕਪੁਰ ਆਪਣੇ ਰਿਸ਼ਤੇਦਾਰਾਂ ਦੇ, ਤੇ ਰਾਤ ਨੂੰ ਇੱਥੇ ਤਾਲੇ ਲੱਗੇ ਸੀ ਔਰ ਤਾਂ ਕਿਸੇ ਭੇਤੀ ਬੰਦੇ ਦਾ ਹੀ ਕੰਮ ਹੋਣਾ, ਜਿਹਨੂੰ ਪਤਾ ਸੀਗਾ ਵੀ ਇਹ ਗਏ ਹੋਏ ਨੇ ਇੱਥੋਂ, ਤੇ ਰਾਤ ਪਤਾ ਨਹੀਂ ਕਿਸੇ ਟਾਈਮ ਬੜੀ ਵੱਡੀ ਚੋਰੀ ਹੋ ਗਈ ਇੱਥੇ। ਗੋਲਡ ਗੋਲਡ ਪੈਸੇ ਪੂਸੇ ਸਭ ਲੈ ਗਏ ਇੱਥੇ।
ਚੋਰ ਬੜੀ ਆਸਾਨੀ ਨਾਲ ਕਹਿੰਦੇ ਕੰਮ ਕਰ ਰਹੇ ਸੀ, ਸਾਰਾ ਕੁਝ ਤੋੜ ਕੇ ਬੜੀ ਪਿਆਰ ਨਾਲ ਤੇ ਲੈ
ਨਹੀਂ, ਉਹ ਐਕਚੁਅਲੀ ਉਹਨਾਂ ਦਾ ਜਿਹੜਾ ਮੇਨ ਬਾਹਰਲਾ ਗਲੀ ਦਾ ਦਰਵਾਜ਼ਾ ਸੀਗਾ, ਉੱਥੇ ਤਾਲਾ ਲੱਗਿਆ ਸੀ। ਉਹਦਾ ਤਾਲਾ ਐਜ਼ it ਲੱਗਿਆ ਹੀ ਰਿਹਾ। ਕਿਸੇ ਨੂੰ ਪਤਾ ਹੀ ਨਹੀਂ ਵੀ ਅੰਦਰ ਤਾਂ ਕੋਈ ਹੈ ਹੀ ਨਹੀਂ। ਇਹ ਕਿੱਥੋਂ ਪਿੱਛੋਂ ਦੀ ਦੀਵਾਰਾਂ ਟੱਪ ਕੇ ਅੰਦਰ ਆ ਕੇ ਬੈਠੇ ਰਹੇ ਸਾਰੀ ਰਾਤ। ਉਹਨਾਂ ਕੋਲ ਸੀਗੀ ਜਦੋਂ ਮਰਜ਼ੀ, ਉਹ ਆਰਾਮ ਨਾਲ ਕੰਮ ਕਰਕੇ ਗਏ ਨੇ। ਜਿਹੜਾ ਆਪਣਾ ਮੰਦਭਾਗੀ ਘਟਨਾ ਬਹੁਤ ਹੋਈ ਹੈ। ਪਹਿਲੀ ਵਾਰ ਸਾਡੇ ਮੁਹੱਲੇ 'ਚ ਇਹ ਕੰਮ ਹੋਇਆ ਜਿਹੜਾ ਹੋਇਆ।
ਸ਼ਿਪਰਾ।
ਸ਼ਿਲਪਾ?
ਸ਼ਿਪਰਾ।
ਸ਼ਿਪਰਾ।
ਹਾਂਜੀ।
ਸ਼ਿਪਰਾ, ਕਿੱਥੇ ਗਏ ਤੁਸੀਂ?
ਅਸੀਂ ਜਾਗਰਣ ਤੇ ਗਏ ਸੀ ਜ਼ੀਰਕਪੁਰ।
ਜ਼ੀਰਕਪੁਰ।
ਹਾਂਜੀ।
ਕਦੋਂ ਆਏ ਹੋ?
ਕੱਲ੍ਹ ਸੀ ਰਾਤ ਦਾ ਜਾਗਰਣ, ਇਹਨਾਂ ਚਾਚੇ ਦੇ ਮੁੰਡੇ ਦਾ ਸੀਗਾ। ਉਹਦੇ ਮੁੰਡੇ ਦਾ ਬਰਥਡੇ ਸੀਗਾ, ਉਹ ਜਾਗਰਣ ਕਰਵਾ ਰਿਹਾ ਸੀ। ਕੱਲ੍ਹ ਨਾ ਸ਼ਾਮੀ 6 ਵਜੇ ਚਲੇ ਗਏ ਸੀਗੇ, ਸਵੇਰੇ 8 ਵਜੇ ਆਏ ਆਂਗੇ।
ਔਰ ਕੀ ਪਤਾ ਲੱਗਿਆ ਤੁਹਾਨੂੰ ਵੀ?
ਸਾਨੂੰ ਆ ਕੇ ਪਤਾ ਲੱਗਿਆ ਜੇ ਕੁੰਡੇ ਟੁੱਟੇ ਹੋਏ ਨੇ, ਤਾਲੇ ਨੀਚੇ ਗਿਰੇ ਹੋਏ ਨੇ, ਅਲਮਾਰੀਆਂ ਫਰੋਲਿਆ ਫਰੋਲਿਆ ਹੋਇਆ ਸਾਰਾ ਸਮਾਨ, ਵੀ ਚੋਰੀ ਹੋਈ ਹੈਗੀ। ਸਾਰਾ ਗੋਲਡ ਪਿਆ ਸੀ ਮੇਰਾ ਸਾਰਾ ਲੈ ਗਏ ਤੇ ਪੈਸੇ ਲੈ ਗਏ।
ਸਭ ਕੁਝ ਲੈ ਗਏ ਚੋਰੀ ਕਰਕੇ?
ਤੇ ਉਹ ਕਿਸੇ ਭੇਤੀ ਦਾ ਹੀ ਕੰਮ ਹੋ ਸਕਦਾ ਹੈਗਾ, ਕਿਉਂਕਿ ਉਹਨੂੰ ਪਤਾ ਸੀ ਅਸੀਂ ਪੂਰੀ ਰਾਤ ਆਂਦੇ ਨਹੀਂ, ਕਿਸੇ ਨੂੰ ਦੱਸਿਆ ਵੀ ਨਹੀਂ ਸੀਗਾ ਅਸੀਂ। ਔਰ ਉਹ ਉੱਪਰੋਂ ਦੀ ਆਏ ਨੇ, ਪੌੜੀਆਂ ਦੇ ਦਰਵਾਜ਼ਾ ਨਾ ਲੱਗਿਆ ਨਹੀਂ ਹੋਇਆ ਹੈਗਾ।
ਉੱਪਰੋਂ ਆਇਆ ਹੈ?
ਹਾਂਜੀ, ਪਿੱਛੋਂ ਦੀ ਆਏ ਹੋਣੇ ਆ ਕਿਤੋਂ। ਉਹ ਪੌੜੀਆਂ ਦਾ ਗੇਟ ਨਹੀਂ ਲੱਗਿਆ ਹੋਇਆ, ਉੱਪਰੋਂ ਦੀ ਲੋਕ ਤਾਂ ਅਸੀਂ ਬਾਹਰ ਲਗਾ ਖੋਲ੍ਹਿਆ ਹੈਗਾ।
ਪੌੜੀਆਂ ਦਾ ਗੇਟ ਤੋੜ ਕੇ ਆਏ ਫਿਰ ਉਹ?
ਹੈ ਹੀ ਨਹੀਂ, ਗੇਟ ਹੀ ਨਹੀਂ ਹੈਗਾ, ਪੌੜੀਆਂ ਦੇ ਗੇਟ ਹੀ ਨਹੀਂ ਹੈਗਾ।
ਹੈ ਗੇਟ ਨਹੀਂ ਹੈ।
ਗੁਆਂਢੀਆਂ ਨਾਲ ਛੱਤਾਂ ਸਾਡੀਆਂ ਬਰਾਬਰ ਨੇ ਜੀ।
ਉੱਪਰੋਂ ਦੀ ਆਏ ਨੇ, ਸਾਰਾ ਕੁਛ ਉਹਨਾਂ ਨੇ ਫਰੋਲਿਆ ਹੈਗਾ ਕਰਕੇ ਨਾ ਆਰਾਮ ਨਾਲ ਦੇਖ ਕੇ ਗਏ ਨੇਗੇ ਸਾਰਾ ਕੁਛ ਫਰੋਲ ਫਰੋਲ ਕੇ ਵੀ ਖੁੱਲ੍ਹਾ ਟਾਈਮ ਲਗਾਇਆ ਉਹਨਾਂ ਨੇ। ਉਹਨਾਂ ਨੂੰ ਤਸੱਲੀ ਸੀ ਵੀ ਇਹ ਆਉਂਦੇ ਨਹੀਂ ਹੈਗੇ ਹਜੇ ਵੀ ਰਾਤ ਨੂੰ।
ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਜੋਗਿੰਦਰਪਾਲ?
ਹਾਂਜੀ।
ਜੋਗਿੰਦਰਪਾਲ ਜੀ, ਇਹ ਚੋਰੀ ਕਿਵੇਂ ਹੋਈ, ਕਿੱਥੇ ਗਏ ਤੁਸੀਂ?
ਅਸੀਂ ਕੱਲ੍ਹ ਭਤੀਜੇ ਦੇ ਘਰ ਜਾਗਰਣ ਸੀਗਾ, ਕੱਲ੍ਹ ਸ਼ਾਮ ਨੂੰ 7 ਵਜੇ ਇੱਥੋਂ ਗਏ ਹਾਂ ਜੀਰਕਪੁਰ। ਤਾਂ ਜਦੋਂ ਹੁਣ ਸਵੇਰੇ 7:45 ਵਜੇ ਵਾਪਸ ਆਏ ਘਰ, ਬਾਹਰਲਾ ਮੇਨ ਗੇਟ ਦਾ ਤਾਲਾ ਖੋਲ੍ਹਿਆ ਤਾਂ ਅੰਦਰ ਦੇਖਿਆ ਵੀ ਸਾਰੇ ਤਾਲੇ ਟੁੱਟੇ ਪਏ ਨੇ, ਦਰਵਾਜ਼ੇ ਸਾਰੇ ਖੁੱਲ੍ਹੇ ਹੋਏ ਨੇ, ਅਲਮਾਰੀ ਦੇ ਲੋਕਰ ਟੁੱਟੇ ਹੋਏ ਨੇ, ਅਲਮਾਰੀ ਟੁੱਟੀ ਪਈ ਹੈ। ਤਾਂ ਕਾਫੀ ਨੁਕਸਾਨ ਹੋ ਗਿਆ ਸਾਡਾ, ਜਿਹਦੇ 'ਚ 25-26 ਤੋਲੇ ਸੋਨਾ ਸੀਗਾ ਅਤੇ 5.5 ਲੱਖ ਰੁਪਏ ਤੋਂ ਕੈਸ਼ ਸੀਗਾ। ਬਾਕੀ ਬੱਚਿਆਂ ਦੇ ਗੋਲਕਾਂ ਸਨ, ਉਹ ਵੀ ਖੋ ਤੋੜ ਕੇ ਕੱਢ ਕੇ ਕੈਸ਼ ਜਿਹੜਾ ਵੀ ਹੈ ਸੀ ਵਿੱਚ।
ਕੀ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਪੁਲਿਸ ਆਈ ਹੈ ਜੀ, ਛਾਣਬੀਣ ਕਰ ਰਹੀ ਹੈ, ਹੁਣ ਮੌਕਾ ਦੇਖ ਕੇ ਗਈ ਹੈ।
ਸੀਸੀ ਕੈਮਰੇ ਲੱਗੇ ਮੁਹੱਲੇ 'ਚ ਕਿਤੇ?
ਨਹੀਂ, ਸੀਸੀ ਇਸ ਗਲੀ 'ਚ ਨਹੀਂ ਲੱਗਿਆ, ਬੜੀ ਗਲੀ ਬੰਦ ਹੈ ਜੀ।
ਕਿਤੇ ਹੋਰ ਲੱਗੇ ਆ?
ਬਾਹਰ ਮੋੜ 'ਤੇ ਲੱਗੇ, ਸੜਕ ਦੇ ਬਾਹਰਲੇ ਪਾਸੇ, ਅਤੇ ਬਾਕੀ ਇਹ ਗਲੀ ਬੰਦ ਹੈ। ਅੱਜ ਤੱਕ ਤਾਂ ਕੋਈ ਐਸਾ ਚਾਂਸ ਹੋਇਆ ਨਹੀਂ ਸੀਗਾ ਇੱਥੇ, ਹੁਣ ਹੀ ਇਹ ਚਾਂਸ ਹੋਇਆ ਇਹ।
ਓਕੇ। Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।